ਸਮਾਜ ਸੇਵੀ ਤੇ ਪਿੰਡ ਭੱਟੀਆਂ ਦੇ ਸਰਪੰਚ ਸਰਬਜੀਤ ਸਿੰਘ ਜੀ ਤੋਂ ਸੂਚਨਾ ਮਿਲੀ ਕਿ ਇੱਕ ਮੋਟਰਸਾਈਕਲ ਨਹਿਰ ਵਿੱਚ ਡਿੱਗਿਆ ਪਿਆ ਹੈ। ਐਸਐਸਐਫ ਟੀਮ ਨੇ ਮੌਕੇ ਤੇ ਜਾ ਕੇ ਦੇਖਿਆ ਕਿ ਭੱਟੀਆਂ ਨਹਿਰ ਤੇ ਬਣੀ ਪੁਲੀ ਦੇ ਹੇਠਾਂ ਮੋਟਰਸਾਈਕਲ ਲਵਾਰਿਸ ਹਾਲਤ ਦੇ ਵਿੱਚ ਪਿਆ ਹੈ। ਮੌਕੇ ਤੇ ਐਸਐਸਐਫ ਟੀਮ ਅਤੇ ਥਾਣਾ ਫਿਲੌਰ ਤੋਂ ਏਐਸਆਈ ਕਾਬਲ ਸਿੰਘ ਆਏ। ਐਸਐਸਐਫ ਟੀਮ ਨੇ ਡਿਊਟੀ ਅਫਸਰ ਦੀ ਮਦਦ ਕਰਦੇ ਹੋਏ ਟੀਮ ਨੇ ਲੋਕਾਂ ਦੀ ਮਦਦ ਨਾਲ ਸਪਲੈਂਡਰ ਮੋਟਰਸਾਈਕਲ ਨਹਿਰ ਦੇ ਵਿੱਚੋਂ ਬਾਹਰ ਕੱਢ ਕੇ ਥਾਣਾ ਫਿਲੌਰ ਪਹੁੰਚਾਇਆ।
ਇਸ ਮੋਟਰਸਾਈਕਲ ਦੇ ਸੰਬੰਧ ਵਿੱਚ ਸਾਨੂੰ ਸਮਾਜ ਸੇਵੀ ਨੇ ਪਿੰਡ ਭੱਟੀਆਂ ਦੇ ਸਰਪੰਚ ਸਰਦਾਰ ਸਰਜੀਤ ਸਿੰਘ ਜੀ, ਉਹਨਾਂ ਦੀ ਕਾਲ ਆਈ ਸੀ ਕਿ ਨਹਿਰ ਵਿੱਚ ਮੋਟਰਸਾਈਕਲ ਪਿਆ, ਜੋ ਕਿ ਹਾਈਵੇ ਦੇ ਉੱਪਰ ਹੀ ਹੈ, ਉਹਦੀ ਪੁਲੀ ਦੇ ਥੱਲੇ ਨਹਿਰ ਦੇ ਵਿੱਚ ਸੀਗਾ ਜੀ। ਅਸੀਂ ਮੌਕੇ ਤੇ ਜਾ ਕੇ ਦੇਖਿਆ, ਸਪਲੈਂਡਰ ਮੋਟਰਸਾਈਕਲ ਸੀ ਬਿਨਾਂ ਨੰਬਰ ਤੋਂ, ਜਿਸ ਦੇ ਨਾ ਅੱਗੇ ਨਾ ਪਿੱਛੇ ਨੰਬਰ ਪਲੇਟ ਸੀ। ਤੇ ਮੌਕੇ ਤੇ ਉਹਨਾਂ ਨੇ ਐਸਐਚਓ ਸਾਹਿਬ ਨੂੰ ਫਿਲੌਰ ਨੂੰ ਵੀ ਕਾਲ ਕੀਤੀ ਸੀ, ਜਿੱਥੋਂ ਕਿ ਕਾਬਲ ਸਿੰਘ ਡਿਊਟੀ ਅਫਸਰ ਆਏ ਤੇ ਅਸੀਂ ਨਾਲ ਹੋ ਕੇ ਮੋਟਰਸਾਈਕਲ ਬਾਹਰ ਕੱਢ ਕੇ ਤੇ ਥਾਣੇ ਫਿਲੌਰ ਪਹੁੰਚਾ ਦਿੱਤਾ ਜੀ।
ਕੀ ਲੱਗਦਾ ਇਹਦਾ ਹੋ ਸਕਦਾ, ਪਤਾ ਕੁਛ ਕੋਈ?
ਦੇਖੋ ਜੀ, ਇਹ ਤਫਤੀਸ਼ ਦਾ ਮੈਟਰ ਆ, ਬਟ ਦੇਖਣ ਵਿੱਚ ਤਾਂ ਇਦਾਂ ਹੀ ਲੱਗਦਾ ਜਿਸ ਤਰ੍ਹਾਂ ਅੱਗੇ ਪਿੱਛੇ ਨੰਬਰ ਪਲੇਟ ਨਹੀਂ ਪਈ, ਕੋਈ ਚੋਰੀ ਦਾ ਨਾ ਹੋਵੇ। ਬਾਕੀ ਅਗਲੀ ਤਫਤੀਸ਼ ਤਾਂ ਥਾਣਾ ਫਿਲੌਰ ਹੀ ਕਰੇ।
ਫਿਲੌਰ ਪੁਲਿਸ ਲੈ ਗਏ?
ਹਾਂਜੀ, ਕੇਵਲ ਸਿੰਘ ਜੀ ਸੀਗੇ ਡਿਊਟੀ ਅਫਸਰ, ਉਹ ਫਿਲੌਰ ਪੁਲਿਸ ਲੈ ਗਏ।
ਨਹਿਰ ਦੇ ਵਿੱਚੋਂ ਮਿਲਿਆ?
ਹਾਂਜੀ, ਨਹਿਰ ਦੇ ਵਿੱਚ ਸੀਗਾ ਜੀ।